ਦਾ, ਜਾਂ ਇੰਝ ਕਹਿ ਲਓ ਕਿ ਭਾਜਪਾ ਤੇ ਅਕਾਲੀ ਦਲ ਇਹ ਤੀਜੇ ਚੌਥੇ ਨੰਬਰ ਵਾਸਤੇ ਲੜ ਰਹੇ ਹੈਗੇ ਆ ਤੇ ਦੂਜੇ ਤੀਜੇ ਵਾਸਤੇ ਮੁਕਾਬਲਾ ਹੋ ਸਕਦਾ ਹੈ ਆਮ ਆਦਮੀ ਪਾਰਟੀ ਦਾ ਤੇ ਭਾਜਪਾ ਦਾ। ਸੋ ਇਸ ਤਰ੍ਹਾਂ ਦੀ ਜੋੜ ਤੋੜ ਬਣ
ਚੋਣ ਜਿੱਤਣ ਮਗਰੋਂ ਪਹਿਲੇ ਦੋ ਕੰਮ ਪਟਿਆਲੇ ਹਲਕੇ ਦੇ ਕਿਹੜੇ ਹੋਣਗੇ ਜਿਹੜੇ ਤੁਸੀਂ ਕਰੋਗੇ ਪਟਿਆਲੇ ਹਲਕੇ ਦੇ? ਚਲੋ ਬਾਕੀ ਨਿਆਂ ਤਾਂ ਤੁਸੀਂ ਫਿਰ ਚਲਾਏ ਨੇ।
ਨਹੀਂ, ਦੇਖੋ ਦੇਖੋ ਇੱਕ ਤਾਂ ਰਾਜਪੁਰਾ ਤੋਂ ਚੰਡੀਗੜ੍ਹ ਤੱਕ ਰੇਲ ਲਾਈਨ ਦਾ ਲਿੰਕ ਹੈ, ਉਹ ਮੈਂ ਸੰਨ ਅਠਾਰਾਂ ਚ ਪਾਸ ਕਰਾਤਾ ਸੀਗਾ। ਉਹਦੇ ਸਰਵੇ ਹੋ ਗਏ, ਬੁਰਜੀਆਂ ਲੱਗ ਗਈਆਂ, ਤਿਆਰੀ ਸੀ। ਬਤਾਲੀ ਏਕੜ ਜ਼ਮੀਨ ਦਾ ਮਾਪ ਹੋ ਗਿਆ ਸੀਗਾ। ਉਹ ਪੰਜਾਬ ਸਰਕਾਰ ਨੂੰ ਕਾਗਜ਼ ਪੱਤਰ ਸੌਂਪ ਦਿੱਤੇ ਸੀ ਕਿ ਬਤਾਲੀ ਏਕੜ ਜ਼ਮੀਨ ਜਿਹਦੇ ਰਾਜਪੁਰਾ, ਫਤਿਹਗੜ੍ਹ ਸਾਹਿਬ ਤੇ ਮੋਹਾਲੀ ਜ਼ਿਲ੍ਹਾ ਪੈਂਦਾ ਸੀਗਾ, ਉਹਨਾਂ ਦੇ ਪਿੰਡ ਪੈਂਦੇ ਸੀਗੇ। ਅਠੱਤਰ ਕਰੋੜ ਦੀ ਲਾਗਤ ਨਾਲ ਪੰਜਾਬ ਨੇ ਜ਼ਮੀਨ ਖਰੀਦ ਕੇ ਰੇਲਵੇ ਨੂੰ ਦੇਣੀ ਸੀਗੀ। ਨਾ ਬਾਦਲ ਸਾਹਿਬ ਨੇ ਦਿੱਤੀ, ਨਾ ਕੈਪਟਨ ਸਾਹਿਬ ਨੇ ਦਿੱਤੀ ਤੇ ਨਾ ਮੌਜੂਦਾ ਸਰਕਾਰ ਦੇ ਰਹੀ ਹੈ। ਜਿੱਦਣ ਇਹ ਜ਼ਮੀਨ ਦੇ ਦੇਣਗੇ, ਉਦਣ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਰਾਜਪੁਰਾ ਚੰਡੀਗੜ੍ਹ ਵਿਚਕਾਰ, ਕੱਲਾ ਰਾਜਪੁਰਾ ਚੰਡੀਗੜ੍ਹ ਨਹੀਂ, ਬਠਿੰਡੇ ਚੰਡੀਗੜ੍ਹ ਵਿਚਕਾਰ ਰੇਲਵੇ ਲਾਈਨ ਤੁਹਾਨੂੰ ਦੌੜਦੀ ਮਿਲੂਗੀ। ਡਬਲ ਲਾਈਨ ਹੋਊਗੀ, ਸ਼ਟਲ ਬਠਿੰਡੇ ਬਠਿੰਡੇ ਚੰਡੀਗੜ੍ਹ, ਚੰਡੀਗੜ੍ਹ ਸ਼ਟਲ ਦੋਨੋਂ ਪਾਸੇ ਚੱਲੂਗਾ। ਇਸ ਰੋਡ ਤੇ ਪੰਜ ਜਿਹੜੇ ਟੋਲ ਪਲਾਜ਼ੇ ਹੈ, ਟੋਲ ਪਲਾਜ਼ੇ ਹੈ, ਮਹਿੰਗਾ ਸਫ਼ਰ ਹੈ, ਉਹ ਖਤਮ ਹੋਊਗਾ ਔਰ ਲੋਕਾਂ ਨੂੰ ਰਾਹਤ ਰਾਹਤ ਮਿਲੂਗੀ। ਦੂਜਾ ਘੱਗਰ ਦੀ ਸਮੱਸਿਆ ਹੈਗੀ ਹੈ, ਉਹਦਾ ਹੱਲ ਕਰਾਂਗੇ। ਉਹਦੇ ਮਤਲਬ ਚੈਨਲਾਈਜ਼ ਕਰਕੇ ਸਾਈਡਾਂ ਤੇ ਉਹਨੂੰ ਪੌਂਡ ਬਣਾ ਕੇ, ਇੱਕ ਮੇਰੇ ਕੋਲ ਪਲਾਨ ਹੈਗੀ ਹੈ ਜੋ ਮੈਂ ਉਮਾ ਭਾਰਤੀ ਹੋਰਾਂ ਕੋਲ, ਜਿਹੜੇ ਪੁਰਾਣੇ ਜਲ ਸਰੋਤ ਮੰਤਰਾਲੇ ਦੇ ਮੰਤਰੀ ਸੀਗੇ, ਉਹਨਾਂ ਕੋਲ ਪੇਸ਼ ਕੀਤੀ ਸੀਗੀ। ਉਹਨਾਂ ਦਾ ਮੰਤਰਾ ਮੰਤਰਾਲਾ ਬਦਲ ਦਿੱਤਾ, ਇਸ ਕਰਕੇ ਸਿਰੇ ਨਹੀਂ ਚੜੀ। ਘੱਗਰ ਦਾ ਵੀ ਹੱਲ ਕੀਤਾ ਜਾਊਗਾ ਜੀ। ਸੋ ਇਹ ਦੋ ਦੋ ਮੁੱਖ ਕੰਮ ਨੇ।
ਇੱਕ ਵਿਰੋਧੀ ਇਹ ਕਹਿੰਦੇ ਨੇ ਵੀ ਤੁਸੀਂ ਪਹਿਲਾਂ ਪੰਜ ਸਾਲ ਸੰਸਦ ਮੈਂਬਰ ਰਹੇ ਹੋ, ਕਿਹੜਾ ਵੱਡਾ ਪ੍ਰੋਜੈਕਟ ਤੁਸੀਂ ਪਟਿਆਲੇ ਲਈ ਲੈ ਕੇ ਆਏ ਹੋ?
ਦੇਖੋ, ਰਾਜਪੁਰਾ ਬਠਿੰਡਾ ਡਬਲ ਲਾਈਨ ਜਿਹੜੀ ਅੰਗਰੇਜ਼ਾਂ ਵੇਲੇ ਤੋਂ ਸਿੰਗਲ ਚੱਲੀ ਆ ਰਹੀ ਸੀਗੀ, ਪਹਿਲੀ ਵਾਰ ਸ਼੍ਰੀਮਤੀ ਪਰਨੀਤ ਕੌਰ ਚਾਰ ਵਾਰ ਬਣੇ ਨੇ ਐਮਪੀ, ਪਰ ਇਹਨਾਂ ਨੇ ਉਸ ਲਾਈਨ ਤੇ ਕੰਮ ਨਹੀਂ ਕੀਤਾ। ਮੈਂ ਛੇ ਮਹੀਨੇ ਮਿਹਨਤ ਕਰਕੇ ਪੱਚੀ ਵਾਰ ਰੇਲ ਮੰਤਰੀ ਮਿਲ ਕੇ, ਦੋ ਵਾਰ ਪ੍ਰਧਾਨ ਮੰਤਰੀ ਮਿਲ ਕੇ ਦੋ ਹਜ਼ਾਰ ਕਰੋੜ ਦਾ ਪ੍ਰੋਜੈਕਟ ਪੂਰਾ ਹੋ ਗਿਆ। ਉਹਦਾ ਡਬਲ ਲਾਈਨ ਹੋ ਗਈ ਹੈ, ਉਹਦਾ ਬਿਜਲਈਕਰਨ ਹੋ ਗਿਆ ਹੈਗਾ ਤੇ ਇਸ ਰੂਟ ਤੇ ਹੁਣ ਦਰਜਨਾਂ ਗੱਡੀਆਂ ਨਵੀਆਂ ਲੱਗਣ ਵਾਲੀਆਂ ਹੈਗੀਆਂ। ਲੁਧਿਆਣੇ ਜਿਹੜੀ ਟ੍ਰੈਫਿਕ ਵਾਇਆ ਖੰਨਾ ਸਰਹੰਦ ਹੋ ਕੇ ਪੁੱਜਦੀ ਹੈ ਰਾਜਪੁਰੇ, ਹੁਣ ਵਾਇਆ ਧੂਰੀ, ਨਾਭਾ, ਪਟਿਆਲਾ ਹੋ ਕੇ ਰਾਜਪੁਰੇ ਆਣੀ, ਅੱਧੀਆਂ ਗੱਡੀਆਂ ਇੱਧਰੋਂ ਡਿਵਰਟ ਹੋ ਜਾਣਗੀਆਂ। ਤੇ ਪਟਿਆਲਾ ਹਲਕੇ ਨੂੰ, ਸਮੁੱਚੇ ਮਾਲਵੇ ਵਾਸਤੇ ਇਹ ਲਿੰਕ ਬਹੁਤ ਜ਼ਰੂਰੀ ਸੀਗਾ। ਇਹ ਵੱਡਾ ਪ੍ਰੋਜੈਕਟ ਹੈ। ਦੂਜਾ, ਸ਼੍ਰੀਮਤੀ ਪਰਨੀਤ ਕੌਰ ਉਹ ਵਿਦੇਸ਼ ਰਾਜ ਮੰਤਰੀ ਰਹੇ ਹੈ, ਉਹਨਾਂ ਨੇ ਕਦੇ ਨਹੀਂ ਸੋਚਿਆ ਕਿ ਪਟਿਆਲੇ ਪਾਸਪੋਰਟ ਦਫ਼ਤਰ ਲਿਆਂਦਾ ਜਾ ਸਕਦਾ। ਉਹਨਾਂ ਨੇ ਘੁੱਗੀ ਮਾਰਨੀ ਸਿਰਫ, ਉਹਨਾਂ ਨੇ ਬਿਲਕੁਲ ਨਹੀਂ ਸੋਚਿਆ। ਮੈਂ ਸੁਸ਼ਮਾ ਸਵਰਾਜ ਜੀ ਨੂੰ, ਜਿਹੜੇ ਅੱਜ ਦੁਨੀਆ ਤੇ ਨਹੀਂ ਨੇ, ਉਹਨਾਂ ਨੂੰ ਦੋ ਵਾਰ ਮਿਲਿਆ ਔਰ ਪਟਿਆਲੇ ਪਾਸਪੋਰਟ ਦਫ਼ਤਰ ਖੁੱਲਿਆ। ਇਹ ਦੋ ਵੱਡੇ ਕੰਮ ਹੈ ਜਿਹੜੇ ਮੈਂ ਆਪਣੇ ਸਮੇਂ।